ਗਾਇਜ਼ ਲੋ, ਦਮਨ ਆਪਣੇ ਨਾ ਇੱਕ ਜੈਕਟ ਲੈ ਕੇ ਆਈ ਤੇ ਇੱਕ ਲੋਅਰ ਆਉਂਦੀ ਹੋਈ ਪੀਬੀ ਤੇਰਾਂ ਤੋਂ, ਸਟੋਰ ਤੋਂ। ਗਈ ਟਿਊਸ਼ਨ ਸੀ ਇਹ, ਪਾ ਕੇ ਦਿਖਾਓ। ਉਹ ਜੈਕਟ ਦੇ ਕਿੱਥੇ ਸਿੱਟੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਟਾਈਮ ਹੋ ਗਿਆ ਜੀ ਡੇਢ ਵਜੇ ਦਾ ਤੇ ਮੈਂ ਚੱਲੀ ਹਾਂ ਬਾਜ਼ਾਰ। ਤੇ ਕੱਲ ਨਾ ਦਮਨ ਕੱਪੜੇ ਲੈ ਕੇ ਆ ਗਈ ਤੇ ਉਹ ਬਿਲਕੁਲ ਵੀ ਸਾਨੂੰ ਪਸੰਦ ਨਹੀਂ ਆਏ। ਦਮਨ ਆਪਣੀ ਪਸੰਦ ਦੇ ਲਿਆਈ ਪਾਪਾ ਨਾਲ ਤੇ ਉਹ ਚੇਂਜ ਕਰਨੇ ਨੇ, ਉਹ ਚੇਂਜ ਕਰਨ ਜਾਣਾ ਤੇ ਕੁਝ ਕੰਮ ਹੋਰ ਨੇ, ਉਹ ਜਾਣਾ। ਤੇ ਸਿਮਰਨ ਥੱਲੇ ਚਲੀ ਗਈ ਸਕੂਟੀ ਲੈ ਕੇ। ਤੇ ਚਲੋ ਜੀ, ਆਪਾਂ ਵਲੌਗ ਸ਼ੁਰੂ ਕਰਤਾ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਹਾਂ, ਫੇਰ ਲਿਆਂਦਾ ਥੱਲੋਂ ਚੱਕ ਕੇ।
ਹਾਂ, ਇਹ ਬਾਹਰ ਆਈ, ਭੱਜ ਰਹੀ ਸੀਗੀ। ਕੀ ਹੋਇਆ?
ਸਿੰਮੂ ਨੂੰ ਇੰਨਾ ਪਿਆਰ ਆ ਗਿਆ ਨਾ ਇਹਦੇ ਤੇ, ਇਹ ਹੁਣ ਕਹਿੰਦੀ ਬੂਹਾ ਖੋਲ, ਮੈਂ ਬਾਹਰ ਜਾਣਾ।
ਆ ਜਾ।
ਇਹ ਹੀ ਕਮੈਂਟ ਆਇਆ, ਕਹਿੰਦੇ ਕਿ ਪੰਦਰਾਂ ਦਿਨ ਬੱਚੇ ਦੀਆਂ ਅੱਖਾਂ ਨਹੀਂ ਖੁੱਲਦੀਆਂ। ਤੇ ਆਂਟੀ ਉਹਨਾਂ ਨੇ ਲਿਆਂਦਾ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਪੰਦਰਾਂ ਦਿਨਾਂ ਦਾ।
ਨਹੀਂ, ਦੋ ਮਹੀਨੇ ਦਾ ਹੈ। ਤੁਹਾਨੂੰ ਗਲਤ ਫਹਿਮੀ ਹੋਈ, ਫਹਿਮੀ ਮਿਸਅੰਡਰਸਟੈਂਡਿੰਗ।
ਕਿੰਨੇ ਕਿਹਾ? ਆਂਟੀ ਨੂੰ?
ਆਂਟੀ ਨੂੰ ਪੁੱਛੀ ਸੀ, ਦੋ ਮਹੀਨੇ ਦਾ।
ਆਂਟੀ ਕਹਿੰਦੇ ਦੋ ਮਹੀਨਿਆਂ ਦਾ ਲਓ। ਤੇ ਸਿਮਰਨ ਕਹਿੰਦੀ ਮੈਂ ਆਂਟੀ ਨੂੰ ਪੁੱਛਿਆ, ਆਂਟੀ ਕਹਿੰਦੇ ਦੋ ਮਹੀਨੇ ਦਾ, ਮੈਨੂੰ ਗਲਤੀ ਲੱਗੀ ਕਿ ਪੰਦਰਾਂ ਦਿਨਾਂ ਦਾ। ਮੈਂ ਤਾਂ ਆਪ ਹੈਰਾਨ, ਮੈਂ ਪੰਦਰਾਂ ਦਿਨਾਂ ਦਾ ਬੱਚਾ ਇੰਨਾ ਛੋਟਾ, ਪੰਦਰਾਂ ਦਿਨਾਂ ਦਾ ਤੇ ਬਹੁਤ ਛੋਟਾ ਜਿਹਾ ਹੁੰਦਾ, ਇਹ ਤਾਂ ਵੱਡਾ ਏ। ਤੇ ਚਲੋ ਜੀ, ਗਲਤੀ ਨਾਲ ਗਲਤੀ ਹੋ ਗਈ। ਤੇ ਬਾਜ਼ਾਰ ਤੋਂ ਅਸੀਂ ਇੱਕ ਵਾਰੀ ਵਾਪਸ ਆ ਗਏ ਆ ਤੇ ਦੂਜੀ ਵਾਰੀ ਹੁਣ ਫੇਰ ਜਾਣਾ। ਹੁਣ ਜਾਣਾ ਅਵਤਾਰ ਦੇ ਜਿਹੜੇ ਦਮਨ ਦੇ ਕੱਪੜੇ ਹੁੰਦੇ ਉਹ ਵਾਪਸ ਕਰਨ। ਤੇ ਦਮਨ ਦੇ ਕੱਪੜੇ ਜਿਹੜੇ ਹੋਰ ਕਿਸੇ ਸ਼ਾਪ ਤੋਂ ਲਿਆਉਣੇ ਸੀ, ਉਹ ਮੈਂ ਲੈ ਕੇ ਆ ਗਈ ਆ। ਤੇ ਇਹ ਮੈਂ ਤੁਹਾਨੂੰ ਦਿਖਾਨੀ ਆ ਸਪੈਸ਼ਲੀ, ਬਾਅਦ ਚ ਦਿਖਾਨੀ ਆ, ਪਹਿਲਾਂ ਬਾਜ਼ਾਰ ਜਾਵਾਂ, ਆ ਕੇ ਦਿਖਾਵਾਂਗੀ ਚੰਗੀ ਤਰ੍ਹਾਂ। ਅਵਤਾਰ ਦਾ ਲੰਚ ਟਾਈਮ ਹੋ ਗਿਆ ਤੇ ਅਵਤਾਰ ਉਧਰੋਂ ਆਫਿਸ ਚੋਂ ਆਉਣਗੇ। ਤੇ ਆਪਾਂ ਦਮਨ ਦੇ ਕੱਪੜਿਆਂ ਦੇ ਬਦਲੇ ਨਾ, ਅਵਤਾਰ ਕਹਿੰਦੇ ਮੈਂ ਲੈ ਲਾਂਗਾ ਲੋਅਰ, ਕਿ ਹੁਣ ਮੈਂ ਵਾਪਸ ਕੀ ਕਰਨੇ, ਦਮਨ ਦੇ ਮੈਂ ਲੈ ਆਈ ਆ। ਜਿਹੜੇ ਦਮਨ ਕੱਪੜੇ ਲਈ ਸੀ ਨਾ, ਐਕਚੁਅਲੀ ਉਹ ਨਾ ਮਤਲਬ ਗਰਲਿਸ਼ ਨਹੀਂ ਸੀ, ਬੁਆਏ ਲੁੱਕ ਸੀ ਤੇ ਉਹਨੂੰ ਜੱਚ ਵੀ ਨਹੀਂ ਹਣ ਰਹੇ। ਤੇ ਹੁਣ ਮੈਂ ਗਰਲਿਸ਼ ਲੁੱਕ ਤਾਂ ਲੈ ਆਈ ਆ, ਦਮਨ ਆਏਗੀ ਸਕੂਲੋਂ ਤੇ ਪਾ ਕੇ ਦੱਸੇਗੀ। ਹਾਏ, ਉਹਦੇ ਕੋਲ ਬੈਠੀ ਹੈ, ਦੇਖੋ ਇੱਧਰ। ਉਹਨੂੰ ਕੇਕ ਖਵਾ ਰਹੀ ਹੈ? ਨਾ ਖਵਾ ਪੁੱਤ, ਕਿਤੇ ਹੋਰ ਨਾ ਉਹਨੂੰ ਵੇਖੀ, ਹੋਰ ਲੱਭਦੀ ਹੈ।
ਕਹਿੰਦੇ ਵੈਸੇ ਵੀ ਡੌਗਸ ਵਾਸਤੇ ਚਾਕਲੇਟ ਜਾਂ ਮਿੱਠਾ ਵਧੀਆ ਨਹੀਂ ਹੁੰਦਾ, ਪਰ ਮੇਰੇ ਸਾਹਮਣੇ ਆਇਆ ਕਰ ਰਹੀ ਹੈ, ਮੈਂ ਦੇ ਦਿੱਤੀ ਫਿਰ।
ਲੈ ਲੱਭ ਰਹੀ ਹੁਣ ਫਿਰ। ਸੀ ਮੈਨੂੰ ਦਈ ਇੱਕ ਚੋਕੋ ਪਾਈ। ਆਏ ਡੋਗੀ ਵਾਲੇ ਹੱਥ ਨਾ ਲਾਈ, ਇਧਰ ਹੋ ਜਾ ਫਿਰ।
ਫਿਰ ਆਪ ਲਓ। ਆਇਆ ਬਈ।
ਬੁਰਕੀ ਇਹਦੇ ਮੂੰਹ ਚ ਪਾ ਇੱਕ, ਆਪਣੇ ਪਾ ਪਾ ਪਾ। ਲਓ ਜੀ, ਇੱਧਰ ਹੁਣ ਬਣਨ ਲੱਗਾ ਪਾਸਤਾ। ਉਹ ਸਿੱਟਦਾ ਥੱਲੇ, ਪਤੀਲਾ ਭਰ ਲਿਆ ਤੇ ਪਾਣੀ ਘੱਟ ਆ ਸਿਮਰਨ।
ਓਹੋ,
ਅੱਛਾ, ਜਿਹੜੇ ਮੇਰੇ ਭੈਣ ਭਰਾ ਨੇ ਪਾਸਤਾ ਬਣਾਉਣਾ ਹੋਏ ਨਾ, ਐਵੇਂ ਬਣਾਇਆ ਕਰੋ।
ਬਸ ਇਹ ਹੋ ਗਿਆ।
ਦੇਖ ਸਕਦੇ ਹੋ ਤੁਸੀਂ ਧਿਆਨ ਨਾਲ ਫੇਸ ਤੇ ਐਨਕਾਂ ਲਾ ਕੇ ਸਿਰ ਤੇ, ਤੇ ਫੇਰ ਪਾਸਤਾ ਬਣਾਉਣਾ। ਅਸੀਂ ਬਾਜ਼ਾਰੋਂ ਆ ਕੇ ਲੱਗੇ ਬਸ, ਕੱਪੜੇ ਕੁਪੜੇ ਲਾਏ ਨਹੀਂ, ਚੇਂਜ ਨਹੀਂ ਕੀਤੇ। ਇਧਰ ਮੇਰਾ ਪੁੱਤ ਪਾਸਤਾ ਬਣਾਉਣ ਲੱਗ ਪਿਆ, ਭੁੱਖ ਲੱਗੀ ਕਿਉਂਕਿ ਕਿਉਂਕਿ ਮੈਂ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਦੀਦੀ ਤੁਸੀਂ ਬਾਹਰੋਂ ਬੜਾ ਕੁਝ ਖਾਂਦੇ ਹੋ, ਤੇ ਇਸ ਕਰਕੇ ਅਸੀਂ ਬਾਹਰੋਂ ਖਾਣਾ ਬੰਦ ਕਰਤਾ ਤੇ ਹੁਣ ਘਰੇ ਹੀ ਪਾਸਤਾ ਬਣਾ ਕੇ ਘਰੇ ਹੀ ਖਾਵਾਂਗੇ, ਹਨਾ?
ਹੂੰ,
ਬਾਹਰੋਂ ਲਿਆ ਕੇ ਘਰੇ ਖਾ ਲਈਏ, ਫਿਰ ਕੋਈ ਚੱਕਰ ਨਹੀਂ।
ਸਹੀ ਗੱਲ ਹੈ, ਘਰੇ ਬਣੇ ਖਾਓ।
ਬਾਹਰ ਦਾ ਸਮਾਨ ਲਿਆ ਕੇ ਘਰੇ ਖਾ ਲਿਆ ਫਿਰ ਕੋਈ ਚੱਕਰ ਨਹੀਂ, ਹਨਾ? ਦੱਸ ਦਿਓ ਕਮੈਂਟ ਕਰਕੇ, ਫਿਰ ਅਸੀਂ ਉਵੇਂ ਹੀ ਕਰਿਆ ਕਰਾਂਗੇ, ਠੀਕ ਹੈ?
ਹੂੰ।
ਹਾਂ, ਇੱਧਰ ਆਪਣਾ ਪਾਸਤਾ ਉਬਲ ਗਿਆ ਤਾਂ ਆਪਾਂ ਇਹਨੂੰ ਠੰਡੇ ਪਾਣੀ 'ਚ ਧੋ ਕੇ ਰੱਖ ਲਿਆ। ਦੇਖੋ ਕੱਲਾ ਕੱਲਾ ਹੋ ਗਿਆ।
ਆਹ ਕੀ ਗੈਸ ਬੜਾ ਹੌਲੀ ਜਿਹੀ ਚੱਲੀ ਜਾਂਦਾ।
ਗੈਸ ਖਰਾਬ ਹੋ ਗਿਆ ਪੁੱਤ, ਕੜਾਈ ਲੈ ਲਾ। ਸਿੰਮੂ ਨੇ ਪਿਆਜ਼ ਕੱਟ ਲਏ, ਇੱਧਰ ਸੋਸਾ ਸੂਸਾ ਸਾਰਾ ਕੁਝ ਲੈ ਕੇ ਆਈ ਸੀ ਕਿ ਮੈਂ ਬਣਾਉਣਾ। ਚੱਲ ਬਣਾ, ਮੈਂ ਫੇਰ ਹੀ ਮਿਲਦੀ ਹਾਂ, ਮੈਂ ਓਨਾ ਚਿਰ ਕੰਮ ਕਰ ਲਾਂ, ਕਮੈਂਟਾਂ ਦੇ ਰਿਪਲਾਈ ਕਰਨ ਵਾਲੇ ਉਹ ਕਰ ਲਾਂ, ਠੀਕ ਹੈ ਜੀ। ਅੱਗੇ ਲੰਗਰ ਲੱਗਾ, ਦੇਖਦੇ ਹਾਂ ਆਪਾਂ ਹੀ, ਟਾਈਮ ਬੜਾ ਘੱਟ ਏ, ਲੈ ਕੇ ਗੱਡੀ 'ਚ ਫਿਰ ਛਕ ਲਾਂਗੇ। ਪ੍ਰਸ਼ਾਦ ਮਿਲ ਗਿਆ ਸਾਨੂੰ ਪਕੌੜਿਆਂ ਦਾ। ਜਿਵੇਂ ਤੁਹਾਨੂੰ ਪਤਾ ਸਭਾ ਦਾ ਦਿਨ ਚੱਲ ਰਹੇ ਨੇ ਤੇ ਸਭਾ ਦਿਨਾਂ 'ਚ ਜਦੋਂ ਆਪਾਂ ਕਿਤੇ ਵੀ ਸਫ਼ਰ ਤੇ ਨਿਕਲਦੇ ਹਾਂ ਜਾਂ ਗੁਰਦੁਆਰਾ ਸਾਹਿਬ ਜਾਣਾ ਤੇ ਰਾਹ 'ਚ ਆਪਾਂ ਨੂੰ ਪ੍ਰਸ਼ਾਦਾ ਪਾਣੀ ਆਰਾਮ ਨਾਲ ਮਿਲ ਜਾਂਦਾ। ਤੇ ਹੁਣ ਪਹੁੰਚ ਗਏ ਸੀ ਅਸੀਂ ਛਿੰਟਾ ਵਾਲਾ ਤੇ ਅੱਗੇ ਆਉਣਗੇ ਫਾਟਕ। ਇੱਥੋਂ ਮੁੜਨਾ, ਖੁੱਲੇ ਨੇ ਫਾਟਕ। ਤੇ ਆਪਣੇ ਮੈਨੂੰ ਲੱਗਦਾ ਸਬਸਕ੍ਰਾਈਬਰ ਵੀ ਨੇ ਛਿੰਟਾ ਵਾਲੇ ਤੋਂ, ਮੈਸੇਜ ਕਰਦੇ ਹੁੰਦੇ, ਕਹਿੰਦੇ ਅਸੀਂ ਛਿੰਟਾ ਵਾਲੇ ਤੋਂ, ਤੇ ਅਸੀਂ ਅੱਜ ਲੰਘ ਚੱਲੇ ਹਾਂ, ਬਿਨਾਂ ਦੱਸੇ ਆਏ ਸੀ। ਹੌਲੀ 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 ਹੌਲੀ। ਆਹ ਦੇਖੋ ਕਿੰਨੀਆਂ ਚਿੜੀਆਂ ਪੂਰੇ ਦੇਖਣ ਨੂੰ ਮਿਲੀਆਂ ਮੇਨ ਰੋਡ। ਪਿੰਡਾਂ 'ਚ ਤਾਂ ਬਹੁਤ ਘੱਟ ਗਈਆਂ ਨੇ।
ਆਪਾਂ ਖਾਣ ਰੁਕੇ ਸੀਗੇ ਹੁਣ ਲੰਗਰ ਤੇ ਮੰਮਾ ਡੈਡੀ ਲੰਗਰ ਖਾ ਰਹੇ ਨੇ।
ਇੱਧਰ ਅਸੀਂ ਚਲੇ ਗਏ ਸੀ ਬਾਜ਼ਾਰ ਸੁਨਾਮ ਤੇ ਰਾਹ 'ਚ ਲੰਗਰ ਚੱਲਦਾ ਪਿਆ ਸੀ ਤੇ ਅਸੀਂ ਰੁਕੇ ਤੇ ਪਿੱਛੇ ਨਾ ਚੱਲ ਰਹੇ ਸੀ ਸ਼ਬਦ ਤੇ ਮੈਂ ਤਾਂ ਕਰਕੇ ਇੱਥੇ ਵੋਇਸ ਰਿਕਾਰਡ ਕਰਤੀ। ਤੇ ਲੰਗਰ ਆਪਾਂ ਨੇ ਛਕਿਆ, ਚਾਹ ਵੀ ਪੀਤੀ, ਨਾਲ ਪਰੌਂਠੇ। ਦੇਖੋ ਇੱਧਰ ਚੜੀ ਹਾਂ ਆ ਸਿਮੂ, ਤੇਰੇ ਮੂੰਹ ਤੇ ਚੜਨ ਡਿਆ।
ਚੜੀ।
ਆਏ ਹਾਏ ਹਾਏ ਹਾਏ, ਮੂੰਹ ਧੋ ਲਈ ਹੁਣ। ਦੱਸੋ ਕੀ ਕਹਿਣਾ?
ਪਾਪਾ ਨੂੰ ਕਹੂੰਗੀ ਗੱਲ, ਤੁਸੀਂ ਮੰਨੋਗੇ ਨਹੀਂ, ਪਾਪਾ ਮੰਨਣਗੇ।
ਲਓ, ਸਤਿ ਸ਼੍ਰੀ ਅਕਾਲ ਫਰੈਂਡ, ਤੇ ਅੱਜ ਕਾਫੀ ਦਿਨਾਂ ਬਾਅਦ ਵਲੌਗ ਸ਼ੂਟ ਕਰ ਰਹੇ ਹਾਂ ਅਸੀਂ। ਜਿਵੇਂ ਤੁਹਾਨੂੰ ਪਤਾ ਸੀ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਸੀ ਤੇ ਦਮਨ ਦਾ ਹੈਗਾ ਅੱਜ ਐਨੂਅਲ ਫੰਕਸ਼ਨ ਤੇ ਦਮਨ ਰੈਡੀ ਹੈ। ਦਮਨ ਦੇ ਪੈਰਾਂ 'ਚ ਚੱਪਲਾਂ ਹੀ ਨੇ। ਦਮਨ ਕਹਿੰਦੀ ਮੈਨੂੰ ਜਾਂਦੇ ਜਾਂਦੇ ਨਿਊ ਸ਼ੂਜ਼ ਦਵਾ ਦਿਓ। ਚੰਗੀ ਗੱਲ ਥੋੜੀ ਹੈ।
ਹੈ ਹੀ ਨਹੀਂ, ਆ ਦੇਖੋ ਚੱਪਲਾਂ ਪਾ ਕੇ ਬੈਠੀ ਹਾਂ।
ਕੋਈ ਗੱਲ ਨਹੀਂ, ਪੁਰਾਣੇ ਪਾ ਲਓ, ਕੋਈ ਚੱਕਰ ਨਹੀਂ, ਪੁਰਾਣਿਆਂ ਨੂੰ ਕੀ ਹੋਣਾ,
ਪੁਰਾਣੇ ਗੰਦੇ ਹੋਏ ਪਏ ਨੇ। ਪਾਪਾ ਜੀ, ਮੈਨੂੰ ਜਾਂਦੇ ਜਾਂਦੇ ਸ਼ੂ ਜਾਂਦੇ ਜਾਂਦੇ ਸ਼ੂਜ਼ ਦਵਾ ਦੋਗੇ?
ਗੰਦਿਆਂ ਨੂੰ ਕੀ ਹੈ। ਲੈ ਦੇਖੋ,
ਬਿਲਕੁਲ ਨਹੀਂ।
ਆ ਲਓ, ਲੈ ਲੈ।
ਪਾਪਾ
ਹਾਂ,
ਸੀਰੀਅਸ ਵਾਲਾ ਕਹਿ ਰਹੀ ਹਾਂ।
ਉਹਨੂੰ ਗਿੱਲੀ ਲੀਰ ਫਿਰ ਤੇ ਸਹੀ।
ਸੁਣ ਗਿਆ, ਗਿੱਲੀ ਲੀਰ ਫਿਰ ਉਹਦੇ ਸਾਫ਼ ਹੋ ਜਾਣੇ ਨੇ।
ਹੋਰ।
ਆ ਦੇਖੋ ਦਮਨ ਦੇ ਕੰਮ, ਇੰਨੇ ਦਿਨਾਂ ਦੇ ਤੇ ਬੋਲੇ ਨਹੀਂ, ਅੱਜ ਸਵੇਰੇ ਕਹਿੰਦੇ ਕਿ ਸ਼ੂਜ਼ ਦਵਾ ਦਿਓ ਮੈਨੂੰ। ਹੈ
ਮੇਰੇ ਤਾਂ ਸ਼ੂਜ਼ ਵੀ ਲੱਭ ਰਹੇ ਹੋ।
ਉਧਰ ਪਏ ਨੇ ਪਰਲੇ ਰੂਮ 'ਚ। ਫਿਰ ਆਪਾਂ ਵੀ ਚਾਹ ਪੀ ਲਈਏ। ਦਮਨ ਨੂੰ ਨਾ ਅਸੀਂ ਅੱਜ ਛੱਡਣ ਜਾਣਾ, ਮੈਂ ਤੇ ਅਵਤਾਰ ਨੇ ਗੱਡੀ ਤੇ, ਕਿਉਂਕਿ ਅੱਜ ਟਾਈਮ ਲੇਟ ਹੈ। ਟਾਈਮ ਹੋ ਗਿਆ ਪੌਣੇ ਦਸ ਵਜੇ ਦਾ
ਪੌਣੇ ਦਸ।
ਹਾਂ, ਬਸ ਚੱਲਦੇ ਆ।
ਛੇਤੀ ਚੱਲੋ।
ਤੇ ਇਹ ਤੋਂ ਬਾਅਦ ਜੀ ਅਸੀਂ ਰੈਡੀ ਹੋ ਕੇ ਤੁਹਾਨੂੰ ਮਿਲਾਂਗੇ ਕੈਮਰੇ ਦੇ ਸਾਹਮਣੇ। ਹਜੇ ਮੈਂ ਬੈਕ ਕੈਮਰਾ ਵਾਂ। ਹਜੇ ਦਮਨ ਦੇ ਫੰਕਸ਼ਨ ਜਾਣਾ ਸੀ ਤਿੰਨ ਵਜੇ।
ਹੂੰ।
ਬੇਟਾ ਇਹ ਖਰਾਬ ਨੇ, ਨਾ ਖਾਓ, ਖਰਾਬ ਨੇ ਇਹ।
ਪੈਕਟ ਤਾਂ ਐਵੇਂ ਲਿਆ ਕੇ ਰੱਖਿਆ ਜਿਵੇਂ ਨਵਾਂ ਹੁੰਦਾ।
ਹਾਂ ਹਾਂ ਖਰਾਬ ਨੇ, ਪਾਪਾ ਨੇ ਲਿਆਂਦਾ ਪਰ ਇਹਦੇ ਵਿੱਚ ਹੈ ਨਹੀਂ, ਖਰਾਬ ਨੇ, ਸਿੱਟ ਦੋ। ਤੇ ਤਿੰਨ ਵਜੇ ਹੀ ਫੰਕਸ਼ਨ ਤੇ ਫਿਰ ਮਿਲਾਂਗੇ, ਪਹਿਲਾਂ ਦਮਨ ਨੂੰ ਛੱਡ ਆਈਏ। ਤੇ ਦਮਨ ਪਿੱਛੇ ਬੈਠਾ। ਹਾਂਜੀ ਦਮਨ, ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ, ਠੰਡ ਵੀ ਲੱਗ ਰਹੀ ਹੈ।
ਵਧੀਆ ਲੱਗ ਰਿਹਾ। ਹਾਂ, ਬਸ ਦਮਨ ਨੂੰ ਹੀ ਛੱਡਣ ਜਾ ਰਹੇ ਹਾਂ, ਅਸੀਂ ਪਹੁੰਚਣ ਵਾਲੇ ਹਾਂ ਸਕੂਲ ਤੇ ਇਹ ਤੋਂ ਬਾਅਦ ਫਿਰ ਅਸੀਂ ਰੈਡੀ ਹੋ ਕੇ ਆਉਣਾ। ਇਧਰ ਫਤਿਹਗੜ੍ਹ ਸਾਹਿਬ ਤੋਂ ਟਰਾਲੀਆਂ ਮੁੜ ਆਈਆਂ ਨੇ, ਸੁੱਤੇ ਪਏ ਨੇ।
ਉਹ ਟੋਪੀ ਟਾਪੀ ਲੈ ਕੇ ਆਇਆ ਆਪਣੀ?
ਟੋਪੀ ਲੈ ਕੇ ਨਹੀਂ ਆਈ।
ਉਹ ਕੋਈ ਨਾ, ਗਰਮੀ ਆ ਜਾਂਦੀ ਹੈ ਨਾ।
ਬਾਏ ਦਮਨ। ਹੋ ਗਿਆ ਦਮਨ, ਬੜੀ ਕੀਤੀ ਡੈਕੋਰੇਸ਼ਨ। ਮਿਲਾ ਸਾਰੇ ਬੱਚੇ ਆ ਗਏ, ਦਮਨ ਹੀ ਲੇਟ ਹੋ ਗਈ ਅਵਤਾਰ। ਲੈ ਚਲੋ ਐਵੇਂ ਹੀ ਹਨਾ।
ਹੂੰ।
ਚਲੋ ਜੀ, ਦਮਨ ਸਕੂਲ ਚਲੀ ਗਈ ਸੀ ਤੇ ਹੁਣ ਟਾਈਮ ਹੋ ਗਿਆ ਤਿੰਨ ਵਜੇ ਦਾ ਤੇ ਫੰਕਸ਼ਨ ਉਹਦਾ ਸਟਾਰਟ ਹੈਗਾ ਸਾਢੇ ਤਿੰਨ, ਚਾਰ ਵੱਜ ਜਾਣੇ ਨੇ। ਤੇ ਇੱਧਰ ਆਪਾਂ ਵੀ ਰੈਡੀ ਹੋ ਗਏ ਹਾਂ, ਦੇਖ ਸਕਦੇ ਹੋ ਉਹੀ ਪੁਰਾਣੇ ਪੁਰਾਣੇ ਕੱਪੜੇ, ਸਾਰਾ ਕੁਝ ਪੁਰਾਣਾ। ਤੇ ਮੈਨੂੰ ਲੱਗਦਾ ਮੈਂ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਹੈਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੈ ਕਿ ਕਾਫੀ ਟਾਈਮ ਤੋਂ ਅਸੀਂ ਵਲੌਗ ਨਹੀਂ ਸੀ ਪਾ ਰਹੇ, ਸ਼ਹੀਦੀ ਦਿਹਾੜੇ ਚੱਲ ਰਹੇ ਸੀ ਤੇ ਬਹੁਤ ਜ਼ਰੂਰੀ ਸੀ ਇਹ ਸਾਡੇ ਵਾਸਤੇ ਕਿ ਜੇ ਸਾਡੇ ਗੁਰੂਆਂ ਨੇ, ਛੋਟੇ ਛੋਟੇ ਬੱਚਿਆਂ ਨੇ ਸਾਡੇ ਵਾਸਤੇ ਇੰਨੀ ਕੁਰਬਾਨੀ ਕੀਤੀ ਹੈ ਤੇ ਸਾਡਾ ਵੀ ਕੁਝ ਫਰਜ਼ ਬਣਦਾ, ਤੇ ਇਹਦੇ ਕਰਕੇ ਸਾਡੇ ਵਲੌਗ ਨਹੀਂ ਸੀ ਆ ਰਹੇ। ਤੇ ਚਲੋ ਜੀ, ਅੱਜ ਤੋਂ ਵਲੌਗ ਕੰਟੀਨਿਊ ਆਉਣਗੇ, ਬਾਕੀ ਤੁਸੀਂ ਵੀ ਵਲੌਗ ਦੇ ਵਿੱਚ ਕੰਟੀਨਿਊ ਰਹੋ, ਵੇਖੋ ਅੱਗੇ ਕੀ ਬਣਦਾ। ਦਮਨ ਦਾ ਫੰਕਸ਼ਨ ਦਿਖਾਉਂਦੇ ਆ ਤੁਹਾਨੂੰ। ਤੇ ਆਪਾਂ ਰੈਡੀ ਆ, ਮੈਂ ਤੇ ਸਿਮਰਨ ਚੱਲੇ ਆ ਤੇ ਦਮਨ ਪਹਿਲਾਂ ਪਹੁੰਚੀ ਹੋਈ। ਮੇਰੇ ਪੁਰਾਣੇ ਕੱਪੜੇ ਕਿਉਂ ਦਿਖਾਨੀ ਹੈ, ਤੇ ਘਰੇ ਖਲਾਰਾ ਪਿਆ ਹੋਇਆ, ਬਸ ਫਟਾਫਟ ਅਸੀਂ ਕੰਮ ਕੀਤਾ ਥੋੜਾ ਬਹੁਤਾ ਤੇ ਫਟਾਫਟ ਤੁਰ ਪਏ ਸੀ। ਮੇਰੀ ਵਾਚ ਰਹਿ ਗਈ, ਵਾਚ ਪਤਾ ਕਿੱਥੇ ਫੜੀ ਛਾਲ ਮੈਂ।
ਅੰਦਰ ਹੀ ਪਈ ਹੈ ਇੱਥੇ।
ਇੰਨੀਆਂ ਕਾਲੀਆਂ ਪੈਂਦੀਆਂ ਤੇ ਗਾਲਾਂ ਵੀ ਪੈਂਦੀਆਂ ਨੇ। ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ,
ਚ ਖੋਲ ਲੈਂਦੇ।
ਪਾਪਾ ਆਉਣ ਵਾਲੇ, ਪਾਪਾ ਨੇ ਕਹਿਣਾ ਫਿਰ ਥੱਲੇ ਆ ਜਾਓ। ਬਸ ਲਾਈਟਾਂ ਆ ਹੀ ਜਾਣਾ। ਲਓ ਜੀ, ਅੱਜ ਸਾਡਾ ਸਿਮਰਨ ਵੀ ਪੂਰਾ ਪਰਸ ਪੁਰਸ ਪਾ ਕੇ ਰੈਡੀ ਹੋਇਆ।
ਮੈਂ ਸਾਰਾ ਹੀ ਫੜਿਆ।
ਸ਼ਾਲ ਮੇਰਾ ਤੂੰ ਫੜ ਲਿਆ, ਪਰਸ
ਪਰਸ ਮੈਂ ਫੜ ਲਿਆ, ਮੈਂ ਫੜੂ ਪਰਸ।
ਹਮ, ਚੱਲ ਤੂੰ ਫੜ ਲੈ।
ਮੈਂ ਲਾ ਲਈ।
ਚਲ ਉਹ ਚਾਬੀ ਮੈਂ ਉੱਤੇ ਰੱਖਾਂ, ਭੁੱਲ ਗਈ ਮੈਂ ਜੀ। ਛੇਤੀ ਪਾਪਾ ਆ ਗਈ, ਪਿੱਛੇ ਆ ਗਈ ਸ਼ਹਿਜ਼ਾਦੀ, ਪਿੱਛੇ ਆ ਰਹੀ। ਗੇਟ ਲਾ ਦੇ, ਗੇਟ ਲਾ ਦੇ, ਮੁੜ ਜਾਣਾ ਉਹਨੇ। ਦੇਖੀ ਤੇਰੇ ਨਾਲ ਪਿਆਰ ਕਰਦੀ ਹੈ ਸਿਮਰਨ, ਹਨਾ?
ਮੈਨੂੰ ਬਹੁਤ ਪਿਆਰ ਕਰਦੀ।
ਉਹ ਆ ਗਈ। ਆਏ ਦੇਖੀ, ਦੇਖਦੀ ਹੈ। ਆਏ ਬਾਏ ਬਾਏ, ਆਉਨੇ ਆ ਅਸੀਂ। ਓਏ ਸ਼ਹਿਜ਼ਾਦੀ ਪਿੱਛੇ ਰੋਈ ਜਾ ਰਹੀ ਕਿ ਸਿਮਰਨ ਮੈਨੂੰ ਲੈ ਕੇ ਜਾਵੇ।
ਕਿਵੇਂ ਲੈ ਜਾਈਏ ਤੈਨੂੰ ਨਾਲ? ਕਹਿੰਦੇ ਨਾਲ ਲੈ ਕੇ ਚੱਲ। ਹੈ
ਉਹ ਯਾਰ, ਮੇਰਾ ਫਾਸ ਗਈ ਤੁਹਾਡੀ ਐਨਕ ਉਰੇ।
ਓਹੋ, ਲਾਈ ਕਿਉਂ ਸੀ? ਤੇ ਹਾਂਜੀ, ਅਸੀਂ ਚੱਲ ਪਏ ਸੀ, ਅਵਤਾਰ ਆ ਗਏ ਸੀ ਤੇ ਰਾਹ 'ਚ ਨਾ ਪਤਾ ਨਹੀਂ ਧਰਨਾ ਧੁਰਨਾ ਲੱਗਾ ਸੀ, ਉਹਦੇ ਕਰਕੇ ਲੇਟ ਹੋ ਗਏ ਹਾਂ। ਤੇ ਸਾਢੇ ਤਿੰਨ ਦਾ ਟਾਈਮ ਹੋ ਗਿਆ, ਅਸੀਂ ਜਾਣਾ ਸੀ ਤਿੰਨ ਵਜੇ। ਤੁਹਾਨੂੰ ਪਤਾ ਹੀ ਜਦੋਂ ਕਿਤੇ ਜਾਣਾ ਹੋਏ ਤਾਂ ਲੇਟ ਲੇਟ ਫੇਟ ਤਾਂ ਚੱਲਦਾ ਹੀ ਹੈ, ਹਨਾ। ਤੇ ਬਸ ਛੱਡ ਕੇ ਇਹਨਾਂ ਨੇ ਫੇਰ ਆਫਿਸ ਕੰਮ ਜਾਣਾ, ਅਵਤਾਰ ਨੇ ਫੰਕਸ਼ਨ ਅਟੈਂਡ ਨਹੀਂ ਕਰਨਾ ਹੈਗਾ ਦਮਨ ਦਾ, ਸਿਰਫ ਮੈਂ ਤੇ ਸਿਮਰਨ ਕਰਾਂਗੀਆਂ। ਤੁਹਾਨੂੰ ਪਤਾ ਹੀ ਹੈ ਪ੍ਰਾਈਵੇਟ ਜੌਬ ਵਾਲੇ ਨਾ ਛੁੱਟੀ ਨਾ ਕੋਈ ਲੈਣਾ ਨਾ ਦੇਣਾ, ਸਾਰਾ ਕੁਝ ਖਤਮ ਹੀ ਹੈ ਕਿ ਨਹੀਂ। ਚਲੋ ਕੋਈ ਗੱਲ ਨਹੀਂ, ਬਸ ਸਾਨੂੰ ਛੱਡਣੇ ਤਾਂ ਆ ਗਏ ਕਿ ਰਾਤ ਨੂੰ ਫੰਕਸ਼ਨ ਲੇਟ ਹੋ ਜਾਣਾ। ਅਸੀਂ ਸਕੂਟੀ ਤੇ ਆਉਣਾ ਸੀ ਮੈਂ ਤੇ ਸਿਮਰਨ ਨੇ, ਤੇ ਕਹਿੰਦੇ ਕਿ ਰਾਤ ਨੂੰ ਪਤਾ ਨਹੀਂ ਨੌ ਵੱਜ ਜਾਣ। ਫਿਰ ਮੈਂ ਕਿਹਾ ਅਸੀਂ ਕਿਵੇਂ ਵਾਪਸ ਆਵਾਂਗੀਆਂ, ਚੱਲ ਤੁਸੀਂ ਸਾਨੂੰ ਛੱਡ ਆਓ, ਆਉਣ ਲੱਗਿਆਂ ਅਸੀਂ ਕੁਝ ਦੇਖਾਂਗੇ, ਜੇ ਤੁਹਾਨੂੰ ਟਾਈਮ ਲੱਗਿਆ ਤਾਂ ਤੁਸੀਂ ਲੈ ਜਿਓ। ਬਾਕੀ ਦੇਖਦੇ ਹਾਂ ਕੀ ਬਣਦਾ, ਕੀ ਕਹਿੰਦੇ ਨੇ। ਤੇ ਉਧਰੋਂ ਸਾਡੀ ਪਿੰਡ ਵਾਲੀ ਜਿਹੜੀ ਪਾਰਟੀ ਹੈ ਉਹ ਵੀ ਪਹੁੰਚ ਰਹੀ ਹੈ, ਸੁਨਾਮ ਪਹੁੰਚਣਗੇ ਉਹ। ਦੇਖਦੇ ਹਾਂ ਕਿੰਨੇ ਟਾਈਮ ਤੱਕ ਟਾਈਮ ਤੱਕ ਮਿਲਦੇ ਨੇ ਆਪਾਂ ਨੂੰ। ਟਰਾਲੀਆਂ ਵਾਪਸ ਆ ਗਈਆਂ ਕਾਫੀ, ਹਨਾ।
ਕੋੜੀ ਤੇਰੀ ਵੇ ਮੱਲਾ ਸੋਹਣੀ ਸੋਹਣੀ ਕਾਠੀ ਡੇਢ ਤੇ ਹਜ਼ਾਰ ਕਰਦੀ ਫਿਰਦੀ ਆ।
ਨੀ ਲੱਚ ਲੱਚ ਤਾਂ ਕਰਨਾ ਹੀ ਐ, ਅਗਲੀ ਚਾਚੀ ਵਿਹੜੇ ਨਾਨਕਾ ਚੱਕ ਜੋ ਲੈ ਕੇ ਆਈ ਐ।
ਨੀ ਆਈ ਆ ਸ਼ੱਕ ਲੈ ਕੇ, ਤੀਵੀਂ ਸਵਾਦ ਨਾਲ ਬੋਲੀ ਪਾਵੇ, ਵੇਖ ਕਿਵੇਂ ਬਾਂਦਰੀਆਂ ਵਾਂਗੂ ਟਪੂ ਟਪੂ ਲਾਈ ਆ। ਆਹ ਗੱਲਾਂ ਕਰਕੇ ਛਾਂਗੀ ਸੀ ਮਾਮੇ ਨੇ।
ਹਾਏ ਨੀ ਮਾਮੀ ਨੇ ਛਾਂਗੀ ਸੀ? ਨੀ ਕੀ ਹੋਇਆ?
ਨੀ ਭੈਣੇ, ਮਾਮਾ ਜਾਂਦਾ ਸੀ ਮੇਲੇ, ਕਹਿੰਦਾ ਮੈਨੂੰ ਦੋ ਰੋਟੀਆਂ ਹੀ ਲਾ ਦੇ।
ਫੇਰ ਮਾਮੀ ਨੇ ਲਾ ਤੇ ਦੋ ਪਰੌਂਠੇ?
ਨੀ ਭੈਣੇ, ਕਿਹੜੇ ਪਰੌਂਠੇ, ਚੌਂਕੇ ਵਿੱਚ ਬੈਠੀ ਮਾਮੇ ਨੂੰ ਕਰੇ ਕੀ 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 ਕੀ।
ਕਿੱਦਾਂ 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 ਨੀ ਫੇਰ ਤਾਂ ਸੋਹਣਾ ਹੀ ਡੋਲੂ ਖੜਕਿਆ ਹੋਊ।
ਨੀ ਭੈਣੇ, ਮਾਮੇ ਨੂੰ ਚੜ ਗਿਆ ਵੱਟ, ਤੂੜੀ ਵਾਲੀ ਤੰਗਲੀ ਆ ਗਈ ਉਹਦੇ ਹੱਥ, ਨਾਲੇ ਕਹਿੰਦਾ ਹੁਣ ਘਰ ਕੀ ਕੀ ਬਾਨੀ ਮਾਲਕ ਵੇੜਾ ਮੈਂ ਲਿਆ, ਮੈਂ ਵੇੜੇ ਦੀ ਮਾਲਕ ਵੇੜਾ ਮੈਂ ਲਿਆ।
ਪੀਰਾਂ ਦਾ ਮਹਾਪੀਰ ਤੂੰ ਹੈ। ਮੈਂ ਜੋ ਵੀ ਜੂਨ ਹੰਢਾਵਾਂ। ਕਹਿੰਦੇ ਪਹਿਲੀ ਵਾਰੀ, ਸਾਰੇ ਕਹਿੰਦੇ ਪਹਿਲੀ ਵਾਰੀ।
ਚ ਜਾ ਕੇ ਵੇਖ ਲਓ, ਕਰਾ ਕੇ ਵੇਖ ਲਓ। ਜਿੰਦੂਆ ਰਸ ਬਿੰਦੂਆ।
ਦੀ ਝਾਂਜਰ ਦੀ ਝਾਂਜਰ ਹੀਰੀਏ ਅੱਗੇ ਨਾ ਜਾ।
ਤੁਸੀਂ ਆ ਮੇਰੇ ਪੋਤਰੇ ਨੂੰ ਲਾਈਕ ਕਰਿਆ ਕਰੋ
बच्चों को रिसीव कर लें।
ਆ ਨਹੀਂ ਨਹੀਂ, ਇਹ ਤਾਂ ਸਾਡਾ ਬਹੁਤ ਵੱਡਾ
ਭਾਈ।
Supportive teachers are requested to come on the stage.
fan ਹੈ, ਬਹੁਤ ਵੱਡਾ fan ਹੈ।
ਅਸੀਂ ਕਿਹੜਾ ਕੁਛ ਲੈ ਲੈ।
ਅੱਛਾ, ਵਧੀਆ ਵਧੀਆ ਲੱਗਦੇ ਨੇ, ਵਧੀਆ ਲੱਗਦੇ ਨੇ ਲੋਕ ਹੈ। ਅੱਛਾ, ਫਿਰ ਕਮੈਂਟ ਕਰਦੇ?
ਸੁਣੋ, ਅਸੀਂ ਅੰਮ੍ਰਿਤਸਰ ਵੀ ਜਾਂਦੀ ਹਾਂ ਨਾ, ਜਿਹੜੇ ਕੋਈ ਦੋਸਤ ਨੇ ਬੋਲੋ ਹੁਣ ਮੈਨੂੰ ਕਹਿਣਗੇ ਦਾਦੀ ਇੱਥੇ ਖੜ ਜਾ, ਮੈਂ ਭੱਜੀ।
ਹਾਂਜੀ। ਅੱਛਾ
ਕੱਲ ਵੀ ਦਾਦੀ ਨੂੰ ਦਿਖਾਇਆ ਸੀ।
ਅੱਛਾ, ਚੱਲ ਫਿਰ ਤਾਂ ਫਿਰ ਤਾਂ ਮੈਨੂੰ ਫੁੱਲ ਸਪੋਰਟ ਕਰਦਾ ਬਾਈ, ਹਨਾ?
ਹਾਰ ਤੁਸੀਂ ਨਹੀਂ ਸਾਡੇ ਪੋਤਰੇ ਦੇ ਖਿਆਲ ਰੱਖਦੇ।
ਨਾ ਨਾ ਨਾ, ਮੈਨੂੰ ਫੁੱਲ ਖਿਆਲ ਹੈ, ਟੈਨਸ਼ਨ ਨਾ ਲਓ। ਇਹਦਾ ਮੈਂ ਵਲੌਗ ਬਣਾਇਆ ਉਹਦੇ ਵਾਲਾ ਗੁਰੂ ਨਾਨਕ ਦੇਵ ਜੀ ਜਿਹੜਾ ਕੀਤਾ, ਹੁਣ ਮੈਂ ਕੱਲ ਨੂੰ YouTube ਤੇ ਪਾ ਦੇਣਾ। ਹਾਂ ਠੀਕ ਹੈ।
ਮੈਨੂੰ ਭੁੱਖ ਲੱਗ ਰਹੀ ਆ, ਖਵਾ ਕੇ।
ਆਏ ਹਾਏ, ਭੁੱਖ ਲੱਗ ਰਹੀ ਹੈ ਨਾ, ਕੁਝ ਖਵਾ ਕੇ ਲਿਆਓ। ਹਾਂ ਸਹੀ ਗੱਲ ਹੈ, ਬੱਚੇ ਵਿਚਾਰੇ ਭੁੱਖੇ ਨੇ। ਹਾਂ ਸਵੇਰ।
I request all event performers.
Aunty, ਸਤਿ ਸ਼੍ਰੀ ਅਕਾਲ।
जिन
Hello guys.
Hello, ਸਤਿ ਸ਼੍ਰੀ ਅਕਾਲ।
ਗੁਰਮਨ ਦੀ ਨਵੀਂ ਲੈਦਰ ਦੀ ਪੈਂਟ।
ਗੁਰਮਨ ਨੇ ਮੇਰੀ ਫੋਟੋ ਖਿੱਚੀਆਂ ਨੇ ਵਿਚਾਰੀ ਨੇ। ਮੰਮਾ ਕਿੱਥੇ ਨੇ? ਮੈਨੂੰ ਕਹਿ ਕੇ ਗਏ ਸੀ ਕੁਝ ਖਾਣੇ ਆ।
ਮੰਮਾ ਉਹ ਉੱਥੇ ਨੇ। ਹਾਂਜੀ, ਮੰਮਾ ਆਂਟੀ ਉਰੀ ਸੀਗੇ ਕਿਤੇ।
ਫਿਰ ਮੈਂ ਚਲੋ ਮਿਲੋ, ਚੱਲੀਏ ਆਪਾਂ। ਚਲੋ ਜੀ, ਫੰਕਸ਼ਨ ਹੋ ਗਿਆ ਕੰਪਲੀਟ ਤੇ ਹੁਣ ਅਸੀਂ ਚੱਲੇ ਆ ਘਰਾਂ ਨੂੰ। ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ।
गणेश वंदना, जिन बच्चों ने गणेश वंदना में पार्टिसिपेट किया था, पेरेंट्स प्लीज रिसीव कर लीजिए।
ਦਮਨ, ਲਿਪਸਟਿਕ, ਲਿਪਸਟਿਕ ਦਮਨ ਦੀ। ਖਾਣਾ ਕੁਛ? ਭੁੱਖ ਲੱਗੀ ਹੈ? ਚਲੋ ਖਾਓ ਫਿਰ, ਆ ਜਾਓ।
ਨਹੀਂ ਨਹੀਂ।
ਕੀ? ਹੂੰ ਲਓ ਜੀ, ਇੱਧਰ ਫੋਟੋ ਸ਼ੂਟ ਚੱਲ ਰਿਹਾ। ਨੇਰੇ ਚ ਕੀ ਸਾਫ਼ ਹੋਣੀ ਫੋਟੋ ਹੈ? ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸਕੂਲ ਦੀ।